ਹੁਣ ਗੱਲ ਬਣੀ ਹੈ ਨਾ, ਪਤਾ ਲੱਗਿਆ ਵੀ ਜੁਝਾਰੂ ਸਿੰਘੋਂ। ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਜੰਗ ਕਰਦੇ ਹੋ ਰੋਜ਼, ਜੰਗ ਦੀ ਇਹ ਗੱਲ ਹੋ ਰਹੀ ਹੈ। ਤੇ ਜਿਹੜੀ ਇੱਥੇ ਗੱਲ ਕਰੀ ਹੈ ਮਹਾਰਾਜ ਕਹਿੰਦੇ ਕਈ ਤੇ ਚੰਡੀਗੜ੍ਹ ਤੋਂ ਚੱਲ ਕੇ ਆ ਗਏ ਐ, ਕਈ ਉਧਰ ਜਾਖਲ ਦੇ ਬਾਰਡਰ ਤੋਂ ਚੱਲ ਕੇ ਆ ਗਏ ਐ, ਕਈ ਬਲੇਰ ਸਾਹਿਬ ਹੋਣੀ ਅੰਮ੍ਰਿਤਸਰ ਸਾਹਿਬ ਚੱਲ ਕੇ ਆ ਗਏ ਆ। ਦੇਖੋ ਕਈ ਬੰਦਿਆਂ ਦੀ ਹਿੰਮਤ ਹਾਰੀ ਹੈ, ਉਹ ਫਿਰੋਜ਼ਪੁਰ ਵਾਲੇ ਫਿਰੋਜ਼ਪੁਰ ਤੋਂ ਵੀ ਨਹੀਂ ਆਏ। ਮੇਰਾ ਕਹਿਣ ਤੋਂ ਭਾਵ ਜੰਗ ਹਰ ਰੋਜ਼ ਹੁੰਦੀ ਹੈ, ਕਦੇ ਹਿੰਮਤ ਜਿੱਤ ਜਾਂਦੀ ਹੈ, ਕਦੇ ਦਲਿੱਦਰ ਜਿੱਤ ਜਾਂਦਾ ਹੈ। ਜਦੋਂ ਦਲਿੱਦਰ ਜਿੱਤਦਾ ਫਿਰ ਗੁਆਂਢ ਚੋਂ ਵੀ ਨਹੀਂ ਆਇਆ ਜਾਂਦਾ, ਜਦੋਂ ਹਿੰਮਤ ਜਿੱਤਦੀ ਹੈ ਫਿਰ ਦੋ ਦੋ ਚਾਰ ਚਾਰ ਸੌ ਕਿਲੋਮੀਟਰ ਕੋਈ ਬਹੁਤਾ ਦੂਰ ਨਹੀਂ ਲੱਗਦਾ, ਕਿਉਂਕਿ ਖਾਲਸੇ ਦੀ ਜੰਗ ਹੈ, ਬਾਰਡਰ ਦੀ ਜੰਗ ਹੈ। ਹਰ ਰੋਜ਼ ਆਪਾਂ ਇੱਕੋ ਹੀ ਗੱਲ ਕਰਦੇ ਆਂ ਬਈ ਸਾਡਾ ਜਿਹੜਾ ਪਾਕਿਸਤਾਨ ਦੇ ਨਾਲ ਨਾਤਾ ਹੈ ਉਹ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਕਿਉਂਕਿ ਹਰ ਰੋਜ਼ ਗੁਰੂ ਦਾ ਸਿੱਖ ਅਰਦਾਸ ਕਰਦਾ ਹੈ, ਸਤਿਗੁਰ ਜੀ ਜਿਹੜੇ ਗੁਰਧਾਮ ਗੁਰਦੁਆਰੇ ਸਾਨੂੰ ਵਿਸੜ ਗਏ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਪਾਕਿਸਤਾਨ ਦੇ ਵਿੱਚ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਪਾਕਿਸਤਾਨ ਦੇ ਵਿੱਚ ਹੈ, ਸਾਡੇ ਖਾਲਸਾ ਰਾਜ ਦੀ ਰਾਜਧਾਨੀ ਲਾਹੌਰ ਪਾਕਿਸਤਾਨ ਦੇ ਵਿੱਚ ਹੈ, ਫਿਰ ਅਸੀਂ ਕਿਉਂ ਨਹੀਂ ਮੰਗ ਕਰਾਂਗੇ ਕਿ ਦੋਵੇਂ ਪੰਜਾਬ ਇੱਕ ਹੋ ਜਾਵਣ? ਸਾਨੂੰ ਹਿੰਦੁਸਤਾਨ ਦੀ ਸਰਕਾਰ ਮਾਰਨ ਲੱਗੀ ਹੋਈ ਹੈ, ਪੰਜਾਬ ਨੂੰ ਕੱਟ-ਕੱਟ ਕੇ ਇੱਕ ਬਿਲਕੁਲ ਛੋਟੀ ਜਿਹੀ ਸੂਬੀ ਬਣਾ ਦਿੱਤਾ ਗਿਆ ਹੈ। ਜੇ ਕਿਤੇ ਧਿਆਨ ਮਾਰ ਕੇ ਦੇਖੀਏ, ਕਿੱਥੇ ਆਗਰਾ, ਕਿੱਥੇ ਕੰਨਿਆ ਕੁਮਾਰੀ, ਕਿੱਥੇ ਕਸ਼ਮੀਰ ਤੱਕ ਖਾਲਸੇ ਦੇ ਝੰਡੇ ਝੂਲਦੇ ਸੀ। ਅੱਜ ਵੀ ਜੇ ਕਿਤੇ ਤੁਸੀਂ ਇਤਿਹਾਸ ਨੂੰ ਵਾਚ ਕੇ ਦੇਖੋਗੇ, ਖਾਲਸਾ ਰਾਜ ਦੀਆਂ ਨਿਸ਼ਾਨੀਆਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਤੱਕ ਸੀ, ਤੇ ਰਾਜ ਦੀ ਪ੍ਰਾਪਤੀ ਕਰਨ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਅਸੀਂ ਤੁਸੀਂ ਸਾਰੇ ਚੱਲੇ ਆ ਰਹੇ ਹਾਂ। ਹਰ ਰੋਜ਼ ਅਰਦਾਸ ਵੀ ਕਰਦੇ ਆਂ, ਦੇ ਸਿਵਾ ਵਰ ਮੋਹਿ ਇਹ ਸੁਭ ਕਰਮਨ ਤੇ ਕਬਹੂ ਨ ਟਰੋ, ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਹੋਂ ਗੁਣ ਤੋਂ ਉਚਰੋ, ਜਬ ਆਪ ਕੀ ਔਦ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੂੰ। ਮੈਂ ਬਹੁਤ ਹੈਰਾਨ ਹੁੰਨਾ, ਕਈ ਬੰਦੇ ਕਹਿੰਦੇ ਆ ਵੀ ਸਾਨੂੰ ਭਾਰਤ ਵਿੱਚ ਹਿੰਦੁਸਤਾਨ ਰਹਿ ਕੇ ਕੀ ਖਤਰਾ ਹੈ। ਉਹ ਧਿਆਨ ਮਾਰੋ ਗੁਰੂ ਦੇ ਪਿਆਰਿਓ, ਇੱਕ ਹੋਟਲ ਦੇ ਵਿੱਚ ਹਮਲਾ ਹੁੰਦਾ ਹੈ, ਉਹਦੇ ਵਿੱਚ ਇੱਕ ਸੌ ਛਿਆਹਠ ਬੰਦੇ ਮਾਰੇ ਜਾਂਦੇ ਐ। ਮਾਰਨ ਵਾਲੇ ਜਿਹੜੇ ਸੀ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਪਾਕਿਸਤਾਨੀ ਨੇ ਤੇ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਰਿਸ਼ਤਾ ਖਤਮ।
ਉਹਨਾਂ ਨੇ ਇੱਕ ਸੌ ਛਿਆਹਠ ਬੰਦਿਆਂ ਦਾ ਰੋਸ ਕਰਕੇ ਪਾਕਿਸਤਾਨ ਦੇ ਨਾਲ ਰਿਸ਼ਤਾ ਖਤਮ ਕਰਨ ਦੀ ਗੱਲ ਕੀਤੀ ਹੈ। ਤੁਸੀਂ ਕਿਤੇ ਝਾਤੀ ਮਾਰੋ ਬਈ ਆਪਣੇ ਕਿੰਨੇ ਸਿੰਘ ਸ਼ਹੀਦ ਹੋਏ ਐ, ਚੁਰਾਸੀ ਦੇ ਵਿੱਚ ਕਿੰਨੇ ਸ਼ਹੀਦ ਹੋ ਗਏ, ਚੁਰਾਨਵੇਂ ਦੇ ਵਿੱਚ ਕਿੰਨੇ ਸ਼ਹੀਦ ਹੋ ਗਏ। ਦਿੱਲੀ ਦੇ ਵਿੱਚ ਸਾਡੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾਨੂੰ ਸਾੜਤਾ। ਹਰਮੰਦਰ ਸਾਹਿਬ ਤੋਂ ਇਲਾਵਾ ਸੱਤੀ ਤੋਂ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਉੱਤੇ ਗੋਲੀਆਂ ਚੱਲ ਗਈਆਂ, ਕਿੰਨੇ ਹੀ ਸ਼ਹੀਦ ਹੋ ਗਏ। ਸਾਡੀ ਇੱਕ ਵੀ ਸ਼ਹਾਦਤ ਦਾ ਮੁੱਲ, ਜਿਨ੍ਹਾਂ ਨੇ ਕਿਹਾ ਸੀ ਇਹਨਾਂ ਨੂੰ ਮਾਰ ਦਿਓ ਇਹ ਸਿੱਖੜੇ ਨੇ, ਜਿਨ੍ਹਾਂ ਨੇ ਕਿਹਾ ਸੀ ਵੀ ਜਦੋਂ ਵੱਡਾ ਦਰਖਤ ਡਿੱਗਦਾ ਧਰਤੀ ਹਿੱਲਦੀ ਹੈ, ਉਹਨਾਂ ਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ। ਮੈਂ ਕੱਲ ਸੁਣ ਰਿਹਾ ਸੀ ਪ੍ਰੋਫੈਸਰ ਮਹਿੰਦਰਪਾਲ ਸਿੰਘ ਤੋਂ, ਉਹ ਉੱਨੀ ਸੌ ਚੁਹੱਤਰ ਦੇ ਵਿੱਚ ਨਿਰੰਕਾਰੀਆਂ ਨੇ ਸਾਡੇ ਕਿੰਨੇ ਸਿੰਘ ਸ਼ਹੀਦ ਕਰ ਦਿੱਤੇ, ਅੱਜ ਤੱਕ ਇਉਂ ਵੀ ਨਹੀਂ ਪਤਾ ਲੱਗਿਆ ਬਈ ਉਹ ਗੋਲੀ ਕਿੱਥੋਂ ਆਈ, ਕਿਹਨੇ ਮਾਰੀ। ਕਿਸੇ ਇੱਕ ਵੀ ਜਿਹਨੇ ਜ਼ੁਲਮ ਕੀਤਾ ਉਹਨੂੰ ਸਜ਼ਾ ਨਹੀਂ ਮਿਲੀ। ਫਿਰ ਆਪਾਂ ਕਿਉਂ ਨਹੀਂ ਚਾਹਾਂਗੇ ਖਾਲਿਸਤਾਨ? ਆ ਮੇਰਾ ਵੀਰ ਹੁਣੇ ਛੋਟਾ ਬੱਚਾ ਬੋਲ ਰਿਹਾ ਸੀ ਵੀ ਸਾਡਾ ਖਾਲਿਸਤਾਨ ਤੋਂ ਬਿਨਾਂ ਸਰਨਾ ਨਹੀਂ ਹੈ, ਭਾਵੇਂ ਉਹਨੂੰ ਕੋਈ ਖਾਲਸਾ ਰਾਜ ਕਹਿ ਦਿਓ। ਅੱਜ ਕੱਲ ਤੇ ਅਸੀਂ ਦੋਹਰਾ ਪੜਨਾ ਵੀ ਗੁਰਦੁਆਰਿਆਂ ਵਿੱਚੋਂ ਬੰਦ ਕਰ ਦਿੱਤਾ ਹੈ। ਜਿਹੜਾ ਜ਼ਾਲਮ ਹੈ, ਜਿਹੜਾ ਦੁਸ਼ਮਣ ਹੈ, ਉਹ ਤੇ ਚਾਹੁੰਦਾ ਹੀ ਇਹ ਹੈ ਵੀ ਇਹਨਾਂ ਦੇ ਗੁਰਦੁਆਰਿਆਂ ਨੂੰ ਜਿੰਦਾ ਲੱਗ ਜਾਵੇ। ਸੱਠ ਪਰਸੈਂਟ ਤੋਂ ਜ਼ਿਆਦਾ ਗੁਰਦੁਆਰਿਆਂ ਦੇ ਵਿੱਚ ਨਿਤਨੇਮ ਕਰਨ ਤੋਂ ਬਾਅਦ ਅੱਜ ਜਿੰਦਾ ਲੱਗ ਜਾਂਦਾ ਹੈ, ਕਿਉਂਕਿ ਵਸਲੇ ਹੋ ਗਏ ਆਪਾਂ। ਆਪਾਂ ਗੁਰੂ ਵਾਸਤੇ ਨਹੀਂ ਜਾਗਦੇ, ਆਪਾਂ ਆਪਣੇ ਲਾਲਚਾਂ ਵਾਸਤੇ ਜਾਗਦੇ ਆਂ। ਜੇ ਗੁਰੂ ਵਾਸਤੇ ਜਾਗਦੇ ਹੋਵਾਂਗੇ, ਹਰ ਪਿੰਡ ਦੇ ਵਿੱਚੋਂ ਦੋ ਬੰਦੇ ਗੁਰਦੁਆਰਾ ਪਹਿਰਾ ਦੇਣ, ਫਿਰ ਗੁਰਦੁਆਰੇ ਨੂੰ ਜਿੰਦਾ ਲਾਉਣ ਦੀ ਲੋੜ ਨਹੀਂ ਹੈ। ਜ਼ਾਲਮ ਤੇ ਕਹਿੰਦਾ ਇਹਨਾਂ ਨੂੰ ਗੁਰੂ ਸਾਹਿਬ ਨਾਲੋਂ ਤੋੜ ਦਿਓ, ਇਹਨਾਂ ਨੂੰ ਹਰਮੰਦਰ ਨਾਲੋਂ ਤੋੜ ਦਿਓ, ਇਹ ਇਹਨਾਂ ਨੂੰ ਇਤਿਹਾਸ ਨਾਲੋਂ ਤੋੜ ਦਿਓ, ਇਹ ਮਰ ਜਾਣਗੇ। ਪਰ